ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਮੇਰੇ ਵੀਰੋ ਕੱਲ ਨੂੰ ਵਰਲਡ ਕਬੱਡੀ ਕੱਪ Canada 'ਚ ਹੋਣਾ, ਟਾਈਆਂ ਪੈ ਗਈਆਂ, ਮੈਚ ਫਸ ਗਏ ਆ। ਮੇਰੇ ਖਿਆਲ ਨਾਲ ਪਾਕਿਸਤਾਨ ਤੇ ਇੰਡੀਆ ਦਾ ਵੀ ਫਸ ਜਾਣਾ ਜੇਕਰ ਮੈਚ ਜਿੱਤੀ ਗਏ ਤਾਂ ਉਹ। ਤਾਂ ਕਰਕੇ ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ। ਟੀਮਾਂ ਵੀ ਕੁਝ ਕੁ ਕਲੀਅਰ ਆ ਤੇ ਖਿਡਾਰੀ ਜਿਹੜੇ ਖੇਡਣੇ ਆ ਉਹ ਵੀ ਦੱਸਾਂਗੇ। ਜੋ ਇਹ ਵਰਲਡ ਕਬੱਡੀ ਕੱਪ ਹੋਣਾ ਕੱਲ ਨੂੰ ਤੁਹਾਨੂੰ ਤਿੰਨ ਅਗਸਤ ਦੇ ਦਿਨ, England, Canada, U S A, Pakistan, India, top ਦੀਆਂ ਟੀਮਾਂ ਸਾਰੀਆਂ ਹੀ, ਟੌਪ ਦੇ ਖਿਡਾਰੀ ਹਰ ਇੱਕ ਟੀਮ ਦੇ ਵਿੱਚ ਸੈੱਟ ਕੀਤੇ ਹੋਏ ਆ ਪ੍ਰਮੋਟਰਾਂ ਦੇ। ਮੇਰੇ ਖਿਆਲ ਨਾਲ ਸਵਾਦ ਪੂਰਾ ਲਾਉਂਗੇ ਤੁਸੀਂ ਮੇਰੇ ਵੀਰੋ। ਯੂਨਾਈਟਿਡ ਬੀਸੀ 'ਚ ਦੇਖ ਲਓ, ਫਰਿਆਦ ਖੁਸ਼ੀ, ਪਾਲਾ ਜਲਾਲਪੁਰੀਆ, ਭੂਰੀ ਛੰਨਾ, ਕਾਲਾ ਧੂਰਕੋਟ ਵਾਲਾ, ਰਵੀ ਕੈਲਰਮ, ਇੱਕ ਤੋਂ ਇੱਕ ਚੋਟੀ ਦੇ ਖਿਡਾਰੀ ਆ ਇਹ ਟੀਮ ਦੇ ਵਿੱਚ, ਤਾਂ ਸਾਰੇ ਹੀ ਸਿਰੇ ਦੇ ਆ। ਇਸ ਟੀਮ ਦੇ ਵਿੱਚ ਵੀ ਵੱਡੇ ਮੱਲ। ਦੂਜੀ ਅਗਲੀ ਟੀਮ ਦੀ ਗੱਲ ਕਰਾਂ ਤਾਂ ਮੈਂ ਤੁਹਾਨੂੰ Canada ਈਸਟ ਦੇ ਵਿੱਚ ਯਾਦਾ ਸੁਰਖਪੁਰੀਆ, ਅਰਸ਼ ਚੋਲੇ ਵਾਲਾ ਮੇਰੇ ਵੀਰੋ, ਪਿੰਦੂ ਸੀਚੇਵਾਲ, ਟੌਪ ਦੀ ਟੀਮ ਇਹ ਚ। ਸ਼ੀਲੂ ਦੀ ਘਾਟ ਰੜਕੂਗੀ ਕਿਉਂਕਿ ਉਹਦੇ ਸੱਟ ਦੇ ਕਾਰਨ ਪੰਜਾਬ ਪਹੁੰਚ ਗਿਆ। ਇਹ ਵੀ ਬਹੁਤ ਤਗੜੀ ਟੀਮ ਆ। ਬਾਕੀ ਮੇਰੇ ਵੀਰੋ ਜੋ ਮੈਚ ਫਸੇ ਆ Canada ਈਸਟ ਦਾ Canada ਵੈਸਟ ਨਾਲ ਮੇਰੇ ਵੀਰੋ, ਇੰਡੀਆ ਦਾ ਯੂਨਾਈਟਿਡ ਬੀਸੀ ਨਾਲ, ਜਾਣੀ ਕਿ ਇੰਡੀਆ ਦੀ ਸ਼ਾਜੀ ਹੁਣਿਆਂ ਦੀ ਟੀਮ ਦਾ ਮੈਚ ਖੁਸ਼ੀ ਹੁਣਿਆਂ ਦੀ ਟੀਮ ਨਾਲ ਫਸਿਆ। ਬਹੁਤ ਤਗੜਾ ਮੈਚ ਲੱਗੂਗਾ ਇਹਨਾਂ ਦਾ ਵੀ। ਯੂ ਐਸ ਏ ਦਾ ਇੰਗਲੈਂਡ ਦੀ ਟੀਮ ਨਾਲ ਆ, ਪਾਕਿਸਤਾਨ ਦਾ ਮੇਰੇ ਵੀਰੋ ਜੋ ਪਹਿਲੇ ਮੈਚ ਜਿੱਤੂਗੀ ਉਹਦੇ ਨਾਲ ਜੋ ਹੈ ਮੈਚ ਫਸੂਗਾ। ਤੇ ਇਹ ਗੱਲ ਦੇਖਣ ਵਾਲੀ ਹੋਣੀ ਆ ਵੀ ਇੰਡੀਆ ਦੀ ਟੀਮ ਬਾਜੀ ਮਾਰਦੀ ਆ ਜਾਂ ਨਹੀਂ, ਜਾਂ ਪਾਕਿਸਤਾਨ ਆ ਜੋ ਹੈ ਤੁਹਾਨੂੰ ਯੂਨਾਈਟਿਡ ਬੀਸੀ ਜਾਣੀ ਕਿ ਖੁਸ਼ੀ ਹੁਣਿਆਂ ਦਾ ਮੈਚ ਦੇਖਣ ਨੂੰ ਮਿਲੂਗਾ। ਇਹ ਗੱਲਾਂ ਸਮੇਂ ਤੇ ਲੱਗਣਗੀਆਂ। ਮੈਚ ਬਹੁਤ ਚੋਟੀ ਦੇ ਹੋਣੇ ਆ ਕੱਲ ਨੂੰ। ਕਾਫੀ ਵੀਰਾਂ ਨੂੰ Live ਹੀ ਨਹੀਂ ਪਤਾ ਲੱਗਣਾ, ਰਾਤ ਨੂੰ ਚੱਲਣਾ Live live ਕਰੀਬ ਮੇਰੇ ਵੀਰੋ ਦਸ ਕੁ ਵਜੇ ਚੱਲਣਾ ਇੰਡੀਆ ਦੇ ਟਾਈਮ ਦੇ ਮੁਤਾਬਕ ਰਾਤ ਨੂੰ ਦਸ ਕੁ ਵਜੇ। Live ਦਾ ਆਨੰਦ ਵੀ ਮਾਣ ਸਕਦੇ ਹੋ ਤੁਸੀਂ। ਦਰਸ਼ਕ ਜਿਹੜੇ ਪਹੁੰਚਣਗੇ ਉੱਥੇ, ਪਹਿਲੀ ਵਾਰ ਜੋ ਹੈ ਦਰਸ਼ਕਾਂ ਲਈ ਇੰਨੇ ਵੱਡੇ ਇਨਾਮ, ਦੋ ਬੁਲਟ ਮੋਟਰਸਾਈਕਲ ਲੱਕੀ ਡਰਾ 'ਚ, ਦਸ ਗੋਲਡ ਚੈਨਾਂ ਦਿੱਤੀਆਂ ਜਾਣਗੀਆਂ ਤੇ ਦਸ ਰਿੰਗ ਰਿੰਗਾਂ ਦਿੱਤੀਆਂ ਜਾਣਗੀਆਂ, ਪੰਜਾਹ ਸਿਲਵਰ ਬਰੇਸਲੇਟ ਦਿੱਤੇ ਜਾਣੇ ਆ। ਜਿਹੜੇ ਦਰਸ਼ਕ ਉੱਥੇ ਪਹੁੰਚਣਗੇ ਇਹ ਉਹ ਜੋ ਹੈ ਫਾਇਦਾ ਚੱਕ ਸਕਦੇ ਆ ਇਸ ਸਕੀਮ ਦਾ, ਕਵਾਂ ਮੈਂ ਬਈ ਮੁੱਲ ਉਹ ਜੋ ਹੈ ਉਤਾਰ ਸਕਦੇ ਆ ਉੱਥੇ ਪਹੁੰਚ ਕੇ ਆਪਦਾ। ਕੀ ਪਤਾ ਹੁੰਦਾ ਕਈ ਵਾਰ ਬੁਲਟ ਹੀ ਜੋ ਹੈ ਕਿਸੇ ਦੇ ਕਰਮਾਂ 'ਚ ਲਿਖਿਆ ਹੋਵੇ। ਤਾਂ ਕਰਕੇ ਜੋ ਵੀਰ ਨੇੜੇ ਤੇੜੇ ਦੇ ਹੈਗੇ ਆ ਜ਼ਰੂਰ ਪਹੁੰਚ ਜਾਓ ਕੱਪ ਤੇ ਦੇਖਣ ਲਈ Canada 'ਚ ਹੈਗੇ ਆ ਜਿਹੜੇ। ਬਾਕੀ ਕੰਮ ਵੀ ਘੱਟ ਹੀ ਆ, ਮੈਚ ਦਾ ਹੀ ਆਨੰਦ ਲੈ ਲਿਓ। ਤਾਂ ਕਰਕੇ ਜ਼ਰੂਰ ਪਹੁੰਚਿਓ ਕਿਉਂਕਿ ਮੇਲਾ ਬਹੁਤ ਤਕੜਾ ਲੱਗਣਾ, ਲਾਸਟ ਕੱਪ ਆ, ਖਿਡਾਰੀ ਸਾਰੇ ਹੀ ਖੇਡਣੇ ਆ। ਸ਼ੀਲੂ ਹੁਣੀ ਪੰਜਾਬ ਆ, ਜੱਗੂ ਵੀ ਨਹੀਂ ਖੇਡਦਾ ਹਾਕਮ ਵਾਲੀਆ। ਬਾਕੀ ਤੁਹਾਨੂੰ ਇਹ ਵੱਡਾ ਮੇਲਾ, ਸਿਰੇ ਦਾ ਮੇਲਾ, ਲਾਸਟ ਕਬੱਡੀ ਕੱਪ Canada ਦਾ ਵਰਲਡ ਕੱਪ ਕਵਾਂ ਮੈਂ ਵੀ ਸਿਰੇ ਦਾ ਜੋ ਹੋਣਾ ਉਸ ਦੇ ਬਾਰੇ ਦੱਸਣਾ ਸੀਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਜੇ ਕੁਝ ਵੀਡੀਓ ਦੇ ਵਿੱਚ ਚੰਗਾ ਲੱਗਿਆ ਜਾਂ ਵਧੀਆ ਲੱਗਿਆ ਤਾਂ ਯਾਰ ਲਾਈਕ ਤੇ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਤਾਈਂ, ਕਬੱਡੀ ਵਾਲਿਆਂ ਤਾਈਂ ਜ਼ਰੂਰ ਪਹੁੰਚਾ ਦਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਕਰਕੇ ਜਾਇਓ। ਧੰਨਵਾਦ।